ਹੈਲੋ YouTube family, ਸਤਿ ਸ਼੍ਰੀ ਅਕਾਲ। ਆ ਦੇਖੋ ਕਿੰਨਾ ਮੀਂਹ ਪੈ ਰਿਹਾ, ਸਾਡੇ ਕਹਿੰਦਾ ਬਹੁਤ ਜ਼ਿਆਦਾ ਮੀਂਹ ਪੈ ਰਿਹਾ। ਤੁਸੀਂ ਦੱਸੋ ਕਮੈਂਟਾਂ 'ਚ ਵੀ ਕਿਹੜੇ ਕਿਹੜੇ ਪਿੰਡ ਮੀਂਹ ਪੈ ਰਿਹਾ। ਇਸ ਟਾਈਮ ਅਸੀਂ ਜਾ ਰਹੇ ਹਾਂ ਸ਼ੂਟਿੰਗ ਤੇ ਪਿੰਡ ਸਹਿਣਾ ਚਰਨੋਂ। ਬਹੁਤ ਮੀਂਹ ਪੈ ਰਿਹਾ, ਪਤਾ ਨਹੀਂ ਕੰਮ ਹੋਊਗਾ ਪਤਾ ਨਹੀਂ ਨਾ, ਇਹਦਾ ਰੱਬ ਹੀ ਜਾਣਦਾ, ਪਰ ਜਾ ਜ਼ਰੂਰ ਰਹੇ ਆ। ਮੀਂਹ ਬਹੁਤ ਜ਼ਿਆਦਾ ਪੈ ਰਿਹਾ, ਹੱਦ ਤੋਂ ਵੀ ਜ਼ਿਆਦਾ। ਲੱਗਦਾ ਹੀ ਨਹੀਂ ਵੀ ਇਹ ਉਹੀ ਮੌਸਮ ਆ ਗਰਮੀ ਦਾ ਹੋ ਰਿਹਾ। ਅਸੀਂ ਜਾ ਰਹੇ ਹੁਣ ਸਹਿਣੇ ਪਿੰਡ ਵੀਡੀਓ ਬਣਾਉਣੀ। ਇਹੀ ਜੇ ਮੀਂਹ 'ਚ ਪਤਾ ਨਹੀਂ ਕੋਈ ਪਹੁੰਚੂ ਪਤਾ ਨਹੀਂ ਨਾ, ਪਰ ਆਪਾਂ ਜ਼ਰੂਰ ਪਹੁੰਚਾਂਗੇ ਜਿਸ ਹਿਸਾਬ ਨਾਲ ਮੀਂਹ ਪੈ ਰਿਹਾ। ਵੈਸੇ ਰੱਬ ਵੀ ਜਦੋਂ ਮੀਂਹ ਪਾਉਣ ਲੱਗ ਜਾਂਦਾ ਬਹੁਤ ਜ਼ਿਆਦਾ ਪਾਉਂਦਾ, ਜਦੋਂ ਪਾਉਂਦਾ ਨਹੀਂ ਪਾਉਂਦਾ ਹੀ ਨਹੀਂ, ਉਦੋਂ ਪੂਰੀ ਗਰਮੀ ਦਿਖਾ। ਹਫ਼ਤਾ ਹੋ ਗਿਆ ਵੈਸੇ ਮੌਸਮ ਠੀਕ ਰਹਿੰਦਾ, ਕਿਉਂਕਿ ਲਗਾਤਾਰ ਮੀਂਹ ਤਾਂ ਹੀ ਤਾਂ ਕਹਿੰਦੇ ਨੇ ਸਾਉਣ ਚੜ੍ਹ ਗਿਆ ਭਾਈ, ਸਾਉਣ ਚੜ੍ਹ ਗਿਆ, ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਵੱਡੇ ਵੀਰ ਨੂੰ। ਗਾਹਾਂ ਅੱਗੇ ਰੱਖੜੀ ਆ ਰਹੀ ਹੈ, ਕੋਈ ਨੌ ਤਰੀਕ ਦੀਆਂ ਰੱਖੜੀਆਂ ਨੇ ਭਾਈ, ਰੱਖੜੀਆਂ ਹੀ ਬੰਨਣ ਜਾਵਾਂਗੇ ਆਪਦੇ ਭਰਾਵਾਂ ਨੂੰ। ਭਰਾ ਵੀ ਭੈਣਾਂ ਨੂੰ ਉਡੀਕਦੇ ਰਹਿੰਦੇ ਨੇ ਵੀ ਸੋਹਣੀ ਰੱਖੜੀ ਬੰਨਣ। ਹਾਂ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਟਾਈਮ। ਇਸ ਟਾਈਮ ਪਿੰਡ ਆਪਾਂ ਚੀਮਿਆਂ ਵਿੱਚ ਦੀ ਲੰਘ ਰਹੇ ਹਾਂ। ਤੋਂ ਬਾਅਦ ਹੋਊਗਾ ਪੱਖੋ, ਪੱਖੋ ਤੋਂ ਬਾਅਦ ਆਪਾਂ ਜਾਣਾ ਸਹਿਣਾ। ਦੇਖੋ ਆਪਾਂ ਨੂੰ ਕੋਈ ਲੈਣ ਆਊਗਾ ਕਿ ਨਾ, ਉਹ ਜਾ ਕੇ ਪਤਾ ਲੱਗੂਗਾ ਵੀ ਆਪਾਂ ਨੂੰ ਲੈਣ ਆਉਂਦਾ ਕੋਈ ਕਿ ਨਾ ਮੀਂਹ ਚ, ਕਿ ਜਵਾਬ ਦਿੰਦੇ ਨੇ। ਪਰ ਆਪਾਂ ਚੱਲ ਤਾਂ ਪਏ, ਫੇਰ ਦੇਖੋ ਕੀ ਬਣਦਾ। ਤੁਹਾਨੂੰ ਬੱਸ ਦਿਖਾਵਾਂ। ਬਸ ਅੱਜ ਮੀਂਹ ਕਰਕੇ ਘੱਟ ਹੀ ਭੀੜ ਹੈ, ਨਹੀਂ ਵੈਸੇ ਤੁਹਾਨੂੰ ਪਤਾ।